ਹਾਂਜੀ, ਕੀ ਨਾਮ ਆ ਤੁਹਾਡਾ?
ਸਰ, ਸੋਨਿਕਾ ਰਾਣੀ।
ਅੱਜ ਜਿਹੜੀ ਤੁਹਾਡੀ ਪ੍ਰਮੋਸ਼ਨ ਹੋਈ ਹੈ, ਇਹਦੇ ਬਾਰੇ ਜਾਣਕਾਰੀ ਦਿਓ ਜੀ।
ਹਾਂਜੀ ਸਰ, ਮੈਨੂੰ ਚੌਦਾਂ ਸਾਲ ਹੋ ਗਏ ਆਂਗਣਵਾੜੀ ਹੈਲਪਰ ਦੀਆਂ ਸੇਵਾ ਨਿਭਾ ਰਹੀ ਹਾਂ।
ਹੂੰ ਕਿਹੜਾ ਪਿੰਡ ਹੈ ਜੀ?
ਸਰ, ਪਿੰਡ ਬੱਗਿਆਣਾ।
ਜੀ ਹਾਂਜੀ।
ਬੱਗਿਆਣਾ ਸਰ ਪਿੰਡ।
ਅੱਜ ਕਿੰਨੀ ਕੁ ਖੁਸ਼ੀ ਹੋ ਰਹੀ ਹੈ ਤੁਹਾਨੂੰ?
ਸਰ, ਬਹੁਤ ਜ਼ਿਆਦਾ ਖੁਸ਼ੀ।
ਅੱਛਾ, ਵਿਸ਼ੇਸ਼ ਤੌਰ ਤੇ ਧੰਨਵਾਦ ਕਿਹਦਾ ਕਰਨਾ ਚਾਹੋਗੇ?
ਵਿਸ਼ੇਸ਼ ਤੌਰ ਜੀ ਡਾਕਟਰ ਬਲਜੀਤ ਕੌਰ।
ਜੀ, ਪਹਿਲਾਂ ਕਾਫੀ ਟਾਈਮ ਤੋਂ ਤੁਸੀਂ ਕੰਮ ਕਰ ਰਹੇ ਸੀ, ਲੱਗ ਰਿਹਾ ਸੀ ਵੀ ਤੁਹਾਡੀ ਜਿਹੜੀ ਪ੍ਰਮੋਸ਼ਨ ਹੋਊਗੀ?
ਹਾਂਜੀ, ਲੱਗ ਰਿਹਾ ਸੀ।
ਅੱਛਾ, ਵਰਕ ਕਰਦੇ ਸਮੇਂ ਕਿੰਨੀਆਂ ਕੁ ਕਾਫੀ ਤਕਲੀਫਾਂ ਆਉਂਦੀਆਂ ਹੋਣੀਆਂ, ਉਹ ਮਤਲਬ ਕਿ ਉਹਨਾਂ ਨੂੰ ਝੱਲਦੇ ਹੋਏ ਇੱਥੋਂ ਤੱਕ ਤੁਸੀਂ ਪਹੁੰਚੇ ਹੋ?
ਹਾਂਜੀ ਸਰ।
ਕਿਸ ਤਰ੍ਹਾਂ ਦੇ ਹਾਲਾਤ ਸੀ ਸ਼ੁਰੂ ਦੇ ਵਿੱਚ ਜਦੋਂ ਤੁਸੀਂ ਕੰਮ ਕਰਨ ਲੱਗੇ ਸੀ?
ਸਰ, ਹਾਲਾਤ ਤਾਂ ਬਹੁਤ ਤਰ੍ਹਾਂ ਦੇ ਦੇਖੇ, ਬਾਕੀ ਸੰਘਰਸ਼ ਬਹੁਤ ਕੀਤਾ।
ਹੂੰ ਹੂੰ
ਆਪਦੇ ਤਨਦੇਹੀ ਨਾਲ ਸਰ ਕੰਮ ਕੀਤਾ। ਉਹਨਾਂ ਦੇ ਬਦਲੇ ਅੱਜ ਸੇਵਾਵਾਂ ਮਿਲੀਆਂ, ਪ੍ਰਮੋਸ਼ਨ ਹੋਈ।
ਜੀ।
ਧੰਨਵਾਦ।
ਹਾਂਜੀ ਹਾਂਜੀ ਮੈਡਮ, ਅੱਜ ਪਿੰਡ ਬੱਗਿਆਣੇ ਦੇ ਵਿੱਚ ਪਹੁੰਚੇ ਹੋ, ਕੀ ਨਾਮ ਆ ਤੁਹਾਡਾ ਜੀ ਤੇ ਕੀ ਕਹਿਣਾ ਜੀ ਅੱਜ?
ਹਾਂਜੀ, ਮੈਂ ਅੱਜ ਪਿੰਡ ਬੱਗਿਆਣੇ ਵਿੱਚ ਪਹੁੰਚਿਆ। ਮੈਂ ਸੀਡੀਪੀ ਦਫ਼ਤਰ ਵਿੱਚ ਸੁਪਰਵਾਈਜ਼ਰ ਹਾਂ।
ਜੀ।
ਤੇ ਮੈਂ ਇੱਥੇ ਆਈ ਹਾਂ ਕਿ ਮੈਂ ਸਭ ਤੋਂ ਪਹਿਲਾਂ ਤਾਂ ਸਾਡੀ ਸਮੂਹ ਪੰਚਾਇਤ ਦਾ, ਜਿਹੜੇ ਕਿ ਸਾਡੇ ਇੱਕ ਨਿੱਕੇ ਜਿਹੇ ਸੱਦਾ ਦੇਣ ਤੇ ਸਾਰੇ ਹੀ ਇੱਥੇ ਹਾਜ਼ਰ ਹੋਏ ਆ। ਇੱਕ ਅ, ਅ, ਆਂਗਣਵਾੜੀ ਹੈਲਪਰ ਜੋ ਕਿ ਕਾਫੀ ਸਮੇਂ ਤੋਂ ਇਹ ਸੇਵਾ ਨਿਭਾ ਰਹੀ ਹੈ, ਇਸ ਨੇ ਬਹੁਤ ਹੀ ਤਨਦੇਹੀ ਨਾਲ ਇਹ ਸੇਵਾ ਨਿਭਾਈ ਹੈ, ਜੋ ਕਿ ਇਸ ਨੂੰ ਇਸ ਦਾ ਅੱਜ ਬਹੁਤ ਹੀ ਵਧੀਆ ਰਿਜ਼ਲਟ ਮਿਲਿਆ।
ਹੂੰ।
ਤੇ ਇਸ ਦੀ ਮੈਂ ਡਾਕਟਰ ਬਲਜੀਤ ਕੌਰ ਦਾ ਤੇ ਆਪਣੀ ਅ, ਆਮ ਆਦਮੀ ਪਾਰਟੀ ਦੀ ਜੋ ਵੀ ਮਾਨ ਸਾ- ਆਪਣੇ ਮਾਨ ਸਾਹਿਬ ਦੀ ਸਰਕਾਰ ਹੈ, ਉਹਦਾ ਬਹੁਤ ਹੀ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਕਿ ਜਿਨ੍ਹਾਂ ਨੇ ਜ- ਇਹ ਉਪਰਾਲਾ ਕੀਤਾ ਹੈ ਕਿ ਆਂਗਣਵਾੜੀ ਹੈਲਪਰ ਤੋਂ ਵਰਕਰ ਦੀ ਨਿਯੁਕਤੀ ਪੱਤਰ ਦਿੱਤੇ ਇਹਨਾਂ ਨੂੰ।
ਮਾਨ ਸਰਕਾਰ।
ਬਹੁਤ ਹੀ ਮੈਂ ਧੰਨਵਾਦ ਕਰਦੀ ਹਾਂ। ਇਸ ਅਹ, ਇਸ ਤਰ੍ਹਾਂ ਆਪਣੀਆਂ ਜਿਹੜੀਆਂ ਬਾਕੀ ਭੈਣਾਂ, ਉਹ ਵੀ ਤਨਦੇਹੀ ਨਾਲ ਇਹ ਕੰਮ ਕਰਨ ਤੇ ਇਸ ਇਹ ਸਰਕਾਰ, ਇਹ ਬਹੁਤ ਹੀ ਵਧੀਆ ਸਰਕਾਰ ਹੈ, ਜਿਹੜੀ ਕਿ ਹਰ ਇੱਕ ਅ, ਪੜ੍ਹੇ ਲਿਖੇ ਇਨਸਾਨਾਂ ਨੂੰ, ਬੱਚਿਆਂ ਨੂੰ ਇਹ ਰੁਜ਼ਗਾਰ ਦੇ ਮੌਕੇ ਅ, ਤਹਿ ਦਿਲੋਂ ਦੇਈ ਜਾਂਦੀ ਹੈ। ਅਸੀਂ ਬਹੁਤ ਹੀ ਧੰਨਵਾਦ ਕਰਦੇ ਹਾਂ ਇਸ ਸਰਕਾਰ ਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹੋ ਜਿਹੀਆਂ ਸਰਕਾਰਾਂ ਆਉਣ ਤੇ ਪੜ੍ਹੇ ਲਿਖੇ ਬੱਚਿਆਂ ਨੂੰ ਰੁਜ਼ਗਾਰ ਦੇਣ।
ਹਾਂਜੀ ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਹਰਚੰਦ ਲਾਲ ਹੈ ਜੀ।
ਜੀ।
ਮੈਂ ਬੱਗਿਆਣੇ ਦਾ ਵਸਨੀਕ ਹਾਂ ਜੀ।
ਹੂੰ
ਜਿਹੜੀ ਅੱਜ ਸਾਡੇ ਪਿੰਡ ਦੀ ਗੁੜੀਆ ਨੂੰ, ਸੋਨੀਆ ਕੌਰ ਨੂੰ ਪ੍ਰਮੋਸ਼ਨ ਮਿਲੀ ਹੈ ਜੀ, ਇਹਨੇ ਬਹੁਤ ਹੀ ਤਨਦੇਹੀ ਨਾਲ, ਆਪਣੀ ਮਿਹਨਤ ਨਾਲ ਤੇ ਬਹੁਤ ਹੀ ਜ਼ਿਆਦਾ ਕੰਮ ਕੀਤਾ ਜੀ, ਉਹਦਾ ਫਲ ਇਹਨੂੰ ਅੱਜ ਮਿਲਿਆ ਜੀ।
ਹੂੰ।
ਮਾਨ ਸਰਕਾਰ ਨੇ ਜਿਹੜਾ ਇਹ ਫਲ ਦਿੱਤਾ ਜੀ, ਉਹਦੇ ਅਸੀਂ ਤਹਿ ਦਿਲੋਂ ਧੰਨਵਾਦੀ ਹਾਂ। ਇਹ ਅਸੀਂ ਦੂਜੇ ਆਮ ਬੱਚਿਆਂ ਨੂੰ ਵੀ ਕਹਿੰਦੇ ਹਾਂ ਵੀ ਪੜ੍ਹ ਲਿਖ ਕੇ ਜ਼ਿਆਦਾ ਤਰੱਕੀ ਮਿਹਨਤ ਕਰੋਗੇ ਤਾਂ ਇਹ ਸਰਕਾਰ ਹੈ ਜਿਹੜਾ ਕਿ ਉਹਦਾ ਮੁੱਲ ਪਾਉਂਦੀ ਹੈ ਜੀ ਤੇ ਉਹਨੂੰ ਤਰੱਕੀ ਦਿੰਦੀ ਹੈ ਜੀ।
ਹੂੰ
ਇਸ ਕੁੜੀ ਨੇ ਬਹੁਤ ਹੀ ਜ਼ਿਆਦਾ ਸਾਡੇ ਪਿੰਡ 'ਚ ਆਪਦੀ ਮਿਹਨਤ ਵਿਖਾਈ ਹੈ, ਕੰਮ ਕੀਤਾ ਜੀ, ਉਹਦਾ ਇਹਨੂੰ ਅੱਜ ਸਿੱਟਾ ਮਿਲਿਆ ਜੀ।
ਜੀ।
ਜਿਹਦਾ ਅਸੀਂ ਸਰਕਾਰ ਦਾ ਵੀ ਧੰਨਵਾਦ ਕਰਦੇ ਹਾਂ, ਪਿੰਡ ਦੀ ਪੰਚਾਇਤ ਦਾ ਵੀ ਤੇ ਆਮ ਵਰਕਰਾਂ ਦਾ ਵੀ।
ਹਾਂਜੀ ਮੈਡਮ, ਕੀ ਨਾਮ ਆ ਤੁਹਾਡਾ?
ਮੇਰਾ ਨਾਮ ਰਜਿੰਦਰ ਕੌਰ, ਆਂਗਣਵਾੜੀ ਵਰਕਰ।
ਹਾਂਜੀ।
ਮੈਂ ਬੱਗਿਆਣਾ ਕਲਾਂ ਦੇ ਸੈਂਟਰ ਨੰਬਰ ਹੈ ਜਿਹੜਾ ਪੰਜ ਸੌ ਛੱਬੀ ਦੇ ਵਿੱਚ ਬਤੌਰ ਆਪਣੀਆਂ ਸੇਵਾਵਾਂ ਨਿਭਾ ਰਹੀ ਹਾਂ।
ਹੂੰ।
ਸੋਨਿਕਾ ਰਾਣੀ ਹੈ ਜਿਹੜੀ ਮੇਰੇ ਨਾਲ ਪਿਛਲੇ ਚੌਦਾਂ ਸਾਲਾਂ ਤੋਂ ਜਿਹੜੀ ਆਪਣੀ ਹੈਲਪਰ ਦੀ ਆ ਸੇਵਾ ਨਿਭਾ ਰਹੀ ਸੀ, ਜਿਹਦੀ ਅੱਜ ਮਿਹਨਤ ਸਦਕਾ ਉਹਨੂੰ ਪ੍ਰਮੋਸ਼ਨ ਮਿਲੀ ਆ। ਬਹੁਤ ਖੁਸ਼ੀ ਹੋਈ ਆ, ਬਹੁਤ ਚਾਅ ਹੋਇਆ ਏ। ਆਪਦੀ ਮਿਹਨਤ ਨਾਲ ਉਹ ਆਪਦੀ ਬਦੌਲਤ ਹੈ ਜਿਹੜੀ ਇੱਥੋਂ ਤੱਕ ਪਹੁੰਚੀ ਆ। ਧੰਨਵਾਦ ਕਰਦੇ ਹਾਂ ਅਸੀਂ ਸਾਡੇ ਮੈਡਮ ਸ਼੍ਰੀਮਤੀ ਜਗਦੀਸ਼ ਕੌਰ ਦਾ, ਜਿਨ੍ਹਾਂ ਨੇ ਸਾਨੂੰ ਇੰਨੀ ਸਪੋਰਟ ਕੀਤੀ ਆ। ਉਹਨਾਂ ਦੀ ਸਪੋਰਟ ਦੇ ਬਦੌਲਤ ਅੱਜ ਅਸੀਂ ਜਿਹੜੇ ਇੱਕ ਵਰਕਰ ਦੇ ਅਹੁਦੇ ਤੇ ਪਹੁੰਚੇ ਆ। ਧੰਨਵਾਦ ਮਾਨ ਸਰਕਾਰ ਦਾ, ਧੰਨਵਾਦ ਮੈਡਮ ਬਲਜੀਤ ਕੌਰ ਦਾ, ਜਿਨ੍ਹਾਂ ਨੇ ਨਿਯੁਕਤੀ ਪੱਤਰ ਆਪਣੇ ਹੱਥੀਂ ਸੌਂਪੇ ਆ। ਸਾਨੂੰ ਬੜੀ ਖੁਸ਼ੀ ਮਹਿਸੂਸ ਹੁੰਦੀ ਹੈ ਕਿ ਬਿਨਾਂ ਕਿਸੇ ਸਿਫਾਰਿਸ਼, ਬਿਨਾਂ ਕਿਸੇ ਪੈਸੇ ਤੋਂ ਸਾਡੀ ਮਿਹਨਤ ਦੇ ਫਲ ਜਿਹੜੇ ਸਾਨੂੰ ਮਿਲ ਰਹੇ ਆ। ਧੰਨਵਾਦ।